ਖਬਰ ਸੰਗਰੂਰ ਦੇ ਲਹਿਰਾ ਕਾਗਾ ਤੋਂ ਹੈ ਜਿੱਥੇ ਕਿ ਦੋ ਲੜਕੀਆਂ 14-15 ਸਾਲ ਦੀਆਂ ਦੱਸੀਆਂ ਜਾ ਰਹੀਆਂ ਹਨ ਸਕੂਲ ਗਈਆਂ ਸਨ ਪਰ ਵਾਪਸ ਕਰਨੀ ਪਰਤੀਆਂ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ ਦੋ ਦਿਨ ਬੀਤ ਜਾਣ ਤੋਂ ਬਾਅਦ ਵੀ ਫਿਲਹਾਲ ਪੁਲਿਸ ਕੋੜੀਆਂ ਦਾ ਪਤਾ ਲਗਾਉਣ ਵਿੱਚ ਅਸਫਲ ਰਹੀ ਹੈ ਪੁਲਿਸ ਦਾ ਕਹਿਣਾ ਹੈ ਕਿ ਸ਼ੁਰੂਆਤੀ ਜਾਂਚ ਵਿੱਚ ਇਹ ਸਾਹਮਣੇ ਆਇਆ ਹੈ ਕਿ ਇਹ ਲੜਕੀਆਂ ਚੰਡੀਗੜ੍ਹ ਦੇ ਬੱਸ ਸਟੈਂਡ ਤੇ ਦੇਖੀਆਂ ਗਈਆਂ ਸਨ ਅਤੇ ਉਨ੍ਹਾਂ ਦੀ ਜਾਂਚ ਲਈ ਪੁਲਿਸ ਨੇ ਵੱਖ-ਵੱਖ ਟੀਮਾਂ ਚੰਡੀਗੜ੍ਹ ਭੇਜ ਦਿੱਤੀਆਂ ਹਨ ਪੁਲਿਸ ਦਾ ਦਾਅਵਾ ਹੈ ਕਿ ਉਹ ਜਲਦ ਹੀ ਲੜਕੀਆਂ ਨੂੰ ਲੱਭ ਲੈਣਗੇ ਸਾਨੂੰ ਸੂਚਨਾ ਮਿਲੀ ਸੀ ਕਿ ਦੋ ਲੜਕੀਆਂ ਜੋ ਬਾਡ ਨੰਬਰ 9 ਤੋਂ ਰਹਿੰਦੇ ਹਨ ਆਪਣੇ ਸਕੂਲ ਚ ਗਈਆਂ ਸੀਗੀਆਂ ਇਹਨਾਂ ਦੀ ਉਮਰ 14 ਪਲੱਸ 14 ਤੋਂ 15 ਸਾਲ ਦੇ ਵਿੱਚ ਹੈ ਤੇ ਉਹ ਸਕੂਲ ਨਹੀਂ ਗਈਆਂ ਤੇ ਵਾਪਸ ਘਰ ਵੀ ਨਹੀਂ ਆਈਆਂ ਇਹ ਦੋਨੇ ਭੈਣਾਂ ਸੀ ਜਾਂ ਨਹੀਂ ਸੀ ਭੈਣਾਂ ਨਹੀਂ ਸੀਗੀਆਂ ਜੀ ਇੱਕੋ ਬਾਡ ਦੇ ਸੀਗੀਆਂ ਇਹ ਨੰਬਰ ਬਾਡ ਦੀਆਂ ਤੇ ਆ ਉਸ ਸੀਰੀਆ ਸੀ ਗਿਆ ਤੇ ਇਹਨਾਂ ਦੇ ਨਾਲ ਤੁਸੀਂ ਐਫਆਰ ਦੱਚ ਕਰ ਲਈ ਹੈ। ਚਲੋ। ਤੇ ਅਸੀਂ ਤਲਾਸ਼ ਕਰ ਰਹੇ ਆਂਗੇ ਤੇ ਇਹ ਇਹਨਾਂ ਉਹਨਾਂ ਨੇ ਚੰਡੀਗੜ੍ਹ ਜਾ ਕੇ ਕਿਸੇ ਨੂੰ ਤੇ ਲੈ ਦੇ ਫੋਨ ਵੀ ਕੀਤਾ ਸੀਗਾ। ਅਸੀਂ ਉਹਨਾਂ ਨੂੰ ਪੁੱਛਕਿਸ਼ ਕੀਤੀ ਆ ਤਾਂ ਜਿੱਥੋਂ ਫੋਨ ਆਇਆ ਸੀ ਉਹ ਵੀ ਅਸੀਂ ਲੋਕੇਸ਼ਨ ਕਰਾਈ ਸੀ ਚੰਡੀਗੜ੍ਹ 43 ਸੈਕਟਰ ਬਸ ਸਟੈਂਡ ਦੀ ਆਉਂਦੀ ਸੀ। ਤੇ ਜਿਹਦਾ ਨੰਬਰ ਸੀ ਉਹ ਕੋਈ ਰਾਘੀਰ ਸੀਗਾ ਉੱਥੇ ਪੰਜ ਕੁਲੇ ਰਹਿਣ ਵਾਲਾ ਉਹਨੂੰ ਬੁਚੇਸ ਕੀਤੀ ਹੈ ਉਹ ਕਹਿੰਦਾ ਵੀ ਦੋ ਲੜਕੀਆਂ ਸੀਗਾ ਮੈਥੋਂ ਫੋਨ ਲੈ ਕੇ ਫੋਨ ਦਿੱਤਾ ਸੀਗਾ ਤੇ ਅਸੀਂ ਟੀਮਾਂ ਭੇਜੀ ਹੋਏ ਨੇ ਜਲਦੀ ਬੱਚਿਆਂ ਨੂੰ ਟੈਸਟ ਕਰ ਲਵਾ ਗਦੇ ਆ ਉਹਨਾਂ ਦੇ ਬਾਅਦਸਾ ਦੇ ਵਾਲੇ ਕਰ ਦਾਂਗੇ ਲੱਗਦੀ ਨਹੀਂ ਪਰਿਵਾਰ ਨੇ ਜੇ ਕੋਈ ਗੱਲ ਹਸੀ ਕਿਉਂਕਿ ਬੱਚੀਆਂ 14-15 ਸਾਲ ਦੀਆਂ ਨੇ ਕੋਈ ਇਹਦੇ ਕੋਈ ਇਦਾਂ ਦਾ ਕੋਈ ਹੋ ਸ਼ੂਭ ਨਹੀਂ ਇਹ ਜੇ ਲੱਗ ਰਿਹਾ ਬਾਕੀ ਫਿਰ ਵੀ ਚਲੋ ਅਸੀਂ ਕੋਸ਼ਿਸ਼ ਲੱਗੇ ਹੋਇਆ ਤੇ ਸਾਰੇ ਪਹਿਲੂਆਂ ਤੋਂ ਅਸੀਂ ਜਾਂਚ ਕਰ ਰਹੇ ਹਾਂ ਜੀ ਜਲਦੀ ਟੈਸਟ ਕਰ ਲਵਾ